ਕੱਲ ਦੋਸਤੋ, Public Samana news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਨਵੀਂ ਅਪਡੇਟ ਲੈ ਕੇ ਅੱਜ ਹਾਜ਼ਰ ਹੋਏ ਹਾਂ। ਬਗਰੋਲ ਰੋਡ ਤੇ ਜਿਹੜਾ ਇਹ ਦਿਰਬਾ ਰੋਡ ਦੱਸਿਆ ਜਾਂਦਾ, ਇਸ ਰੋਡ ਦੇ ਜਿਹੜੇ ਹਾਲਾਤ ਨੇ ਇੰਨੇ ਕੁ ਤਰਸਯੋਗ ਬਣ ਚੁੱਕੇ ਨੇ। ਸੋ ਦੇਖ ਸਕਦੇ ਹੋ ਕਿ ਪਿੰਡ ਦੇ ਵਿੱਚ ਜਿਹੜੇ ਇੰਨੇ ਕੁ ਜਿਹੜਾ ਮਿੱਟੀ ਦਾ ਗਾਰਾ ਹੋ ਚੁੱਕਿਆ ਤੇ ਮੀਂਹ ਤਾਂ ਜਿਹੜਾ ਇੱਕ ਘੰਟਾ ਪੈਂਦਾ ਤੇ ਜਿਹੜੇ ਚਿੱਕੜ ਹੈ ਉਰੇ ਇੱਕ ਇੱਕ ਮਹੀਨਾ ਰਹਿੰਦਾ। ਤਸਵੀਰਾਂ ਜਿਹੜੀਆਂ ਨੇ ਪਿੰਡ ਦੇ ਵਿੱਚੋਂ ਨਿਕਲ ਕੇ ਨਜ਼ਰ ਆ ਰਹੀਆਂ। ਸੋ ਦੇਖ ਸਕਦੇ ਹੋ ਕਿ ਕਿੰਨੇ ਕੁ ਜਿਹੜੇ ਰਾਹਗੀਰ ਨੇ ਆਉਣ ਜਾਣ ਦੇ ਲਈ ਪਰੇਸ਼ਾਨ ਹੋ ਚੁੱਕੇ ਨੇ। ਸੋ ਦੇਖ ਸਕਦੇ ਹੋ ਵਿਅਕਤੀਆਂ ਦੇ ਜਿਹੜੇ ਪੈਰ ਨੇ ਕਿਸ ਤਰੀਕੇ ਦੇ ਨਾਲ ਚਿੱਕੜ ਦੇ ਵਿੱਚ ਡੁੱਬੇ ਹੋਏ ਨੇ। ਤਸਵੀਰਾਂ ਜਿਹੜੀਆਂ ਪਿੰਡ ਤੋਂ ਨਿਕਲ ਕੇ ਨਜ਼ਰ ਆ ਰਹੀਆਂ। ਸੋ ਦੇਖ ਸਕਦੇ ਹੋ ਦੂਸਰੇ ਪਾਸੇ ਇੱਕ ਮਰੂਤੀ ਜਿਹੜੀ ਕਾਰ ਆ ਰਹੀ ਆ, ਉਹਨੂੰ ਵੀ ਕਿੰਨਾ ਲੰਘਣਾ ਜਿਹੜਾ ਔਖਾ ਹੋ ਚੁੱਕਿਆ ਹੈ। ਤਸਵੀਰਾਂ ਜਿਹੜੀਆਂ ਨੇ ਪਿੰਡ ਦੇ ਵਿੱਚੋਂ ਨਿਕਲ ਕੇ ਨਜ਼ਰ ਆ ਰਹੀਆਂ। ਪਿੰਡ ਦੇ ਲੋਕਾਂ ਦੇ ਵੱਲੋਂ ਲਗਾਤਾਰ ਜਿਹੜਾ ਸਰਕਾਰ ਦੇ ਖਿਲਾਫ ਜਿਹੜੀ ਭੜਾਸ ਕੱਢੀ ਜਾਂਦੀ ਹੈ, ਪਰ ਫਿਰ ਵੀ ਜਿਹੜੀਆਂ ਸਰਕਾਰਾਂ ਦੇ ਸਿਰ ਤੇ ਜਿਹੜੀ ਹੈ ਜੂੰ ਖਿਸਕਦੀ ਨਜ਼ਰ ਨਹੀਂ ਆਉਂਦੀ। ਸੋ ਦੇਖ ਸਕਦੇ ਹੋ ਕਿਉਂਕਿ ਸੀਐਮ ਭਗਵੰਤ ਸਿੰਘ ਮਾਨ ਦੇ ਵੱਲੋਂ ਬਹੁਤ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ ਕਿ ਜਿਹੜਾ ਅਸੀਂ ਪੰਜਾਬ ਨੂੰ ਸੋਨੇ ਦੀ ਚਿੜੀ ਬਣਾਉਣਾ ਹੈ। ਫਿਲਹਾਲ ਇਹਨੂੰ ਸੋਨੇ ਦੀ ਚਿੜੀ ਤਾਂ ਨਹੀਂ ਕਹਿ ਸਕਦੇ, ਇਹਦੇ ਜਿਹੜੇ ਹਾਲਾਤ ਨੇ ਮੈਨੂੰ ਲੱਗਦਾ ਬਿਲਕੁਲ ਡੁੱਬਦੇ ਨਜ਼ਰ ਆ ਰਹੇ ਨੇ। ਸੋ ਪਿੰਡ ਦੇ ਜਿਹੜੇ ਲੋਕ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ, ਫਿਲਹਾਲ ਉਹਨਾਂ ਦਾ ਕੀ ਕਹਿਣਾ। ਜਿਹੜੀਆਂ ਤਸਵੀਰਾਂ ਨੇ ਦੇਖ ਸਕਦੇ ਹੋ ਕਿ ਕਿੰਨਾ ਕੁ ਜਿਹੜਾ ਉਰੋਂ ਲੰਘਣਾ ਔਖਾ ਹੋ ਚੁੱਕਿਆ ਹੈ। ਹਾਂਜੀ ਅੰਕਲ ਜੀ, ਤੁਹਾਡਾ ਕੀ ਨਾਮ ਹੈ?
ਮੇਰਾ ਲੱਖਾ ਸਿੰਘ ਹੈ ਜੀ।
ਲੱਖਾ ਅੰਕਲ ਜੀ, ਇਹ ਸੜਕ ਦੇ ਕਿੰਨੇ ਕੁ ਟਾਈਮ ਤੋਂ ਹਾਲਾਤ ਭੈੜੇ ਨੇ?
ਇਹ ਤਾਂ ਬਹੁਤ ਸਾਲ ਹੋ ਗਏ ਜੀ ਇਹਨੂੰ।
ਬਹੁਤ ਸਾਲ ਹੋ ਗਏ। ਕੋਈ ਮਤਲਬ ਕਿ ਤੁਸੀਂ ਉਰੋਂ ਲੰਘਦੇ ਵੜਦੇ ਹੋ, ਕਿਸੇ ਸਰਕਾਰ ਨੂੰ ਮਤਲਬ ਵਧੀਆ ਸਮਝਦੇ ਹੋ ਉਰੋਂ? ਕੋਈ ਕੰਮ ਨਹੀਂ?
ਕੋਈ ਕੋਈ ਸਰਕਾਰ ਵਧੀਆ ਨਹੀਂ।
ਕੋਈ ਸਰਕਾਰ ਵਧੀਆ ਨਹੀਂ। ਕੋਈ ਮਤਲਬ ਕਿ ਤੁਸੀਂ ਕੋਈ ਤੁਹਾਡੇ ਹਲਕੇ ਤੋਂ ਨੁਮਾਇੰਦੇ ਕਦੀ ਵੀ ਨਹੀਂ ਗੇੜਾ ਮਾਰਨ ਆਏ?
ਕੋਈ ਗੇੜਾ ਨਹੀਂ ਮਾਰਦਾ, ਜਿੰਨਾ ਮਰਜ਼ੀ ਕਹੀ ਜਾਓ, ਕੋਈ ਨਹੀਂ ਕੰਮ ਕਰਦਾ।
ਅੱਛਾ।
ਹਾਂਜੀ।
ਤੇ ਹੁਣ ਤੁਸੀਂ ਕੀ ਮੰਗ ਕਰਨਾ ਚਾਹੁੰਦੇ ਹੋ?
ਮੰਗ ਕੀ, ਇਹ ਦੇਖ ਲਓ ਕਿੰਨਾ ਬੁਰਾ ਹਾਲ ਹੈ, ਲੋਕ ਲੰਘਦੇ ਨੇ, ਗਿਰਦੇ ਨੇ।
ਹੂੰ
ਇਹ ਰਾਹ ਕਰਨਾ ਚਾਹੀਦਾ ਹੈ, ਸੋਚਣਾ ਚਾਹੀਦਾ ਮਾੜਾ ਮੋਟਾ ਸਰਕਾਰ ਨੂੰ, ਕੋਈ ਨਹੀਂ ਕਰਦੀ ਕੰਮ ਜੀ ਸਰਕਾਰ।
ਸੋ ਦੇਖ ਸਕਦੇ ਹੋ ਪਿੰਡ ਦੇ ਲੋਕਾਂ ਵੱਲੋਂ ਕਿੰਨਾ ਕੁ ਜਿਹੜਾ ਲੰਘਣਾ ਔਖਾ ਹੋ ਚੁੱਕਿਆ। ਸੋ ਇੱਕ ਵਿਅਕਤੀ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਿੰਨੀਆਂ ਵੀ ਸਰਕਾਰਾਂ ਨੇ ਉਹਨਾਂ ਦੇ ਵੱਲੋਂ ਜਿਹੜਾ ਲੋਲੀਪੌਪ ਦੇ ਕੇ ਇਹ ਆਪਣਾ ਜਿਹੜਾ ਟਾਈਮ ਹੈ ਡੰਗ ਟਪਾਇਆ ਜਾਂਦਾ ਹੈ ਤੇ ਨਾ ਹੀ ਜਿਹੜਾ ਕੋਈ ਨੁਮਾਇੰਦਾ ਹੈ। ਕਿ ਜੇ ਗੱਲ ਕਰੀਏ ਤਾਂ ਸਰਤਰਾਣੇ ਏਰੀਏ ਦੇ ਵਿੱਚ ਜਿਹੜੇ ਕੁਲਵੰਤ ਬਾਜ਼ੀਗਰ ਨੇ ਉਹਨਾਂ ਦਾ ਇਹ ਹਲਕਾ ਮੰਨਿਆ ਜਾਂਦਾ ਤੇ ਤਾਂ ਵੀ ਉਰੇ ਜਿਹੜਾ ਉਹਨਾਂ ਦੇ ਵੱਲੋਂ ਕੋਈ ਸਾਰ ਨਹੀਂ ਲਈ ਜਾਂਦੀ। ਸੋ ਤਸਵੀਰਾਂ ਦੇਖ ਸਕਦੇ ਹੋ ਕਿ ਪਿੰਡ ਦੇ ਜਿਹੜੇ ਕਿੰਨੇ ਕੁ ਹਾਲਾਤ ਭੈੜੇ ਹੋ ਚੁੱਕੇ ਨੇ। ਲਗਾਤਾਰ ਜਿਹੜਾ ਸਰਕਾਰ ਨੂੰ ਜਿਹੜਾ ਲੋਕਾਂ ਦੇ ਵੱਲੋਂ ਕੋਸਿਆ ਜਾ ਰਿਹਾ ਹੈ। ਸੋ ਗੱਲਬਾਤ ਕਰਦੇ ਹਾਂ, ਹੋਰ ਵੀ ਰਾਹਗੀਰ ਮੌਜੂਦ ਨੇ।
ਇਹ ਜੀ ਬਗਰਿਆਉਲ ਵਾਲੀ ਸੜਕ ਹੈ ਜੀ। ਅਸੀਂ ਜਾਂ ਰੇੜੇ ਰੂੜੇ ਲੈ ਕੇ ਆਉਂਦੇ ਆ ਜੀ, ਕੱਖ ਕੰਡਾ ਲੈ ਕੇ ਆਉਂਦੇ ਆ, ਸਾਡੇ ਕੱਖ ਲਿਬੜ ਜਾਂਦੇ ਨੇ। ਬਹੁਤ ਬੁਰੇ ਹਾਲ ਹੀ, ਬਹਿੜੇ ਰੇੜੇ ਮਸਾਂ ਖਿੱਚਦੇ ਨੇ ਜੀ। ਬਹੁਤ ਜ਼ਿਆਦਾ ਡੰਗਰਾਂ ਦਾ ਬੁਰਾ ਹਾਲ ਹੈ ਜੀ ਸਾਡਾ। ਪੈ- ਪੈਦਲ ਵੀ ਨਹੀਂ ਬੰਦਾ ਲੰਘ ਸਕਦਾ ਜੀ। ਇਹ- ਇਹ ਪੈਦਲ ਤਾਂ ਇੱਕ ਪਾਸੇ ਰਿਹਾ, ਊਂ ਨੀ ਲੰਘ ਸਕਦਾ ਬੰਦਾ ਕੋਈ।
ਤੇ ਹੁਣ ਤੁਸੀਂ ਕੀ ਮੰਗ ਕਰਨਾ ਚਾਹੁੰਦੇ ਹੋ?
ਅਸੀਂ ਇਹ ਮੰਗ ਕਰਦੇ ਜੀ ਸੜਕ ਬਣ ਜੇ ਸਾਡੀ, ਅਸੀਂ ਤਾਂ ਬਹੁਤ ਔਖੇ ਹਾਂ ਜੀ।
ਸੋ ਦੇਖ ਸਕਦੇ ਹੋ, ਪਿੰਡ ਦੇ ਲੋਕਾਂ ਵੱਲੋਂ ਕਿਹਾ ਜਾ ਰਿਹਾ ਲਗਾਤਾਰ ਕਿ ਜਿਹੜੀ ਸੜਕ ਹੈ ਇਹ ਬਣ ਜੇ, ਨਹੀਂ ਤਾਂ ਸਾਡਾ ਜਿਹੜਾ ਦਿਨ ਪਰ ਦਿਨ ਜਿਹੜਾ ਉਰੇ ਜੀਣਾ ਹੈ ਇਸ ਪਿੰਡ ਦੇ ਵਿੱਚ ਔਖਾ ਹੋ ਚੁੱਕਿਆ ਹੈ, ਕਿਉਂਕਿ ਲਗਾਤਾਰ ਇਹਨਾਂ ਦੇ ਵੱਲੋਂ ਜਿਹੜਾ ਸ- ਜਿਹੜੇ ਸਤਰਾਣੇ ਦੇ ਐਮਐਲਏ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰੀ ਜਾਂਦੀ ਹੈ ਤੇ ਪ੍ਰਸ਼ਾਸਨਿਕ ਤੌਰ ਤੇ ਵੀ ਗੱਲਾਂ ਬਾਤਾਂ ਕੀਤੀਆਂ ਜਾਂਦੀਆਂ। ਫਿਲਹਾਲ ਇਹਨਾਂ ਦੀ ਕਿਸੇ ਨੇ ਵੀ ਜਿਹੜੀ ਹੈ ਸਾਰ ਨਹੀਂ ਲਈ। ਗੱਲਬਾਤ ਕਰਾਂਗੇ। ਹਾਂਜੀ ਬਾਈ ਜੀ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ।
ਕੁਲਵਿੰਦਰ ਸਿੰਘ ਹੈ। ਬਾਈ ਜੀ, ਕਿੰਨਾ ਕੁ ਟਾਈਮ ਤੋਂ ਇਹ ਹਾਲਾਤ ਨੇ ਜਿਹੜੀ ਨਰਕ ਭਰੀ ਜ਼ਿੰਦਗੀ ਹੈ?
ਦੇਖਦੇ ਆ ਰਹੇ ਹਾਂ, ਆਹੀ ਹਾਲ ਚੱਲ ਰਿਹਾ ਜੀ ਇੱਥੇ। ਕਿਸੇ ਸਰਕਾਰ ਨੇ ਨਹੀਂ ਰਹੀ ਗੌਰ ਕਰੀ ਹੈਗੀ।
ਅੱਛਾ।
ਤੇ ਜਾਂਦੇ ਹਾਂ ਅਸੀਂ, ਬਹੁਤ ਔਖੇ ਜਾਂਦੇ ਹਾਂ, ਡਿੱਗਦੇ ਟਾਈਮ ਜਾਂਦੇ ਹਾਂ, ਮੋਟਰਸਾਈਕਲ ਡਿੱਗਦੇ ਨੇ, ਸਵਾਰੀਆਂ ਡਿੱਗਦੇ ਰਹਿੰਦੇ ਹਾਂ, ਅਸੀਂ ਦੇਖਦੇ ਰਹਿੰਦੇ ਹਾਂ, ਚੱਕਦੇ ਹਾਂ ਲੋਕਾਂ ਨੂੰ ਇੱਥੇ ਡਿੱਗੇ ਹੋਏ ਨੂੰ। ਬਹੁਤ ਬੁਰਾ ਹਾਲ ਹੈ।
ਤੇ ਮਤਲਬ ਕਿ ਤੁਸੀਂ ਜਦੋਂ ਇਹ ਇੰਨੇ ਕੁ ਟਾਈਮ ਤੋਂ ਵਾਕਿਆ ਬੀਤ ਰਿਹਾ, ਤੁਸੀਂ ਕਿਸੇ ਵੀ ਐਮਐਲਏ ਜਾਂ ਪ੍ਰਸ਼ਾਸਨਿਕ ਤੌਰ ਤੇ ਕਿਸੇ ਨਾਲ ਨਹੀਂ ਗੱਲ
ਵਾਰ ਕਿਹਾ ਜਾਂ ਸਾਡੇ ਪਿੰਡ ਆਉਂਦੇ ਨੇ ਵੋਟਾਂ ਵੇਲੇ, ਸਾਰਿਆਂ ਦੇ ਧਿਆਨ ਚ ਲਿਆਉਂਦੇ ਆ, ਪਰ ਕੋਈ ਕਾਰਵਾਈ ਨਹੀਂ ਹੁੰਦੀ।
ਕੋਈ ਨਹੀਂ ਸੁਣਦਾ।
ਸੋ ਦੇਖ ਸਕਦੇ ਹੋ, ਪਿੰਡ ਦੇ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਜਦੋਂ ਵੋਟਾਂ ਆਉਂਦੀਆਂ ਨੇ ਉਦੋਂ ਅਸੀਂ ਇਹਨਾਂ ਨੂੰ ਕਹਿੰਦੇ ਆ, ਉਦੋਂ ਇਸ ਪਿੰਡ ਦੇ ਵਿੱਚ ਜਿਹੜੀਆਂ ਗੱਡੀਆਂ ਨੇ ਥਾੜ-ਥਾੜ ਵੱਜਦੀਆਂ ਨੇ ਤੇ ਫਿਲਹਾਲ ਦੀ ਘੜੀ ਉਰੋਂ ਇੱਕ ਜਿਹੜਾ ਸਾਈਕਲ ਵੀ ਲੰਘਣਾ ਇੱਕ ਇੰਨਾ ਕੁ ਔਖਾ ਹੋ ਚੁੱਕਿਆ। ਤਸਵੀਰਾਂ ਇੱਕ ਵਾਰ ਫਿਰ ਦਿਖਾ ਦਿੱਤੀਆਂ ਜਾਣ, ਇੰਨੇ ਕੁ ਜਿਹੜੇ ਹਾਲਾਤ ਨੇ ਤਰਸਯੋਗ ਪਿੰਡ ਦੇ ਬਣ ਚੁੱਕੇ ਨੇ ਤੇ ਦੇਖ ਸਕਦੇ ਹੋ ਕਿ ਇੰਨੇ ਕੁ ਜਿਹੜੇ ਹਾਲਾਤ ਨੇ, ਕਿਉਂਕਿ ਉਰੋਂ ਜਿਹੜਾ ਲੋਕ ਲੰਘਣ ਦੀ ਬਜਾਏ ਅਗਲਾ ਕਹਿੰਦਾ ਕਿਸੇ ਦੋ ਕਿਲੋਮੀਟਰ ਦੂਰੀ ਤੋਂ ਲੰਘਿਆ ਜਾ ਸਕਦਾ ਹੈ, ਕਿਉਂਕਿ ਪਰ ਇੱਥੋਂ ਜੇ ਲੰਘਾਂਗੇ ਤਾਂ ਅਗਲੇ ਦੇ ਕੱਪੜੇ ਵਗੈਰਾ ਜਿਹੜੇ ਨੇ ਬਿਲਕੁਲ ਖਰਾਬ ਹੁੰਦੇ ਨੇ। ਤਬ ਤੱਕ ਹੁਣ ਤੁਸੀਂ ਮੈਨੂੰ ਦਿਓ ਇਜਾਜ਼ਤ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.